ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਦੀਆਂ ਸਾਰੀਆਂ ਸੰਗਤਾਂ ਦੀ ਮਿਸਾਲ ਹੈ ਕਿ ਦੁਬਾਰਾ ਸਾਨੂੰ ਇੱਥੇ ਮੀਟਿੰਗ ਕਿਉਂ ਕਰਨੀ ਪਈ। ਦਲਿਤ ਸਮਾਜ ਸੇਵਾ ਸੰਗਠਨ ਦੇ ਨਾਲ ਸਾਡੇ ਭੈਣ ਜੀ ਮਾਨਯੋਗ ਸੁੱਖੀ ਹਾਜੀ ਜੀ ਫਰੀਦਕੋਟ ਤੋਂ, ਸਾਡੇ ਭੈਣ ਜੀ ਗੌਰੀ ਮਾਨ ਜੀ, ਜੋ ਸਾਡੇ ਕਾਂਤਾ ਭੈਣ ਜੀ ਰਜਿਸਟਰਡ ਪੰਜਾਬ, ਨਸ਼ਿਆਂ ਤੋਂ ਦੂਰ ਹੋਵੋ, ਆਪਣੇ ਹੱਕ ਲਵੋ, ਬੱਚਿਆਂ ਨੂੰ ਪੜ੍ਹਾਓ। ਔਰ ਸਾਡੇ ਦਰਮਿਆਨ ਜਿਨ੍ਹਾਂ ਨੇ ਦਲਿਤ ਸਮਾਜ ਸੇਵਾ
ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਇਕੱਠ ਕੀਤਾ ਜਾ ਰਿਹਾ ਮੁਕਤਸਰ ਸਾਹਿਬ ਵਿੱਚ?
ਮੈਂ ਡਾਕਟਰ ਹਰਮੇਸ਼ ਸਿੰਘ ਹਿਆਣਾ, ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਤੋਂ ਪੰਜਾਬ ਪ੍ਰਧਾਨ। ਮੈਂ ਅੱਜ ਤੁਹਾਡੇ ਮੀਡੀਆ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਗੱਲ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣਾ ਸੀ। ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਜਿਹੜਾ ਸਾਡਾ ਪੰਜਾਬ ਸੀ, ਉਹ ਪੰਜ ਦਰਿਆਵਾਂ ਦੀ ਧਰਤੀ ਸੀਗੀ ਤੇ ਜਿਹੜਾ ਛੇਵਾਂ ਦਰਿਆ ਸੀਗਾ, ਉਹ ਇੱਥੇ ਦੁੱਧ ਦਾ ਤੇ ਘਿਓ ਦਾ ਵਗਦਾ ਸੀਗਾ। ਪਰ ਅੱਜ ਸਾਡੇ ਕੁਛ ਸਰਕਾਰਾਂ ਦੀ ਨਲਾਇਕੀ ਕਹਿ ਲਈਏ ਜਾਂ ਸਾਡੇ ਪਿੰਡਾਂ ਦੇ ਵਿੱਚ ਪੰਚ ਸਰਪੰਚ ਨੇ ਉਹਨਾਂ ਦੀ ਨਲਾਇਕੀ ਕਹਿ ਲਈਏ ਜਾਂ ਸਾਡੇ ਜਿਹੜੇ ਮੋਹਤਬਰ ਬੰਦੇ ਨੇ ਉਹਨਾਂ ਦੀ ਨਲਾਇਕੀ ਦੇ ਕਾਰਨ ਅੱਜ ਸੱਤਵਾਂ ਦਰਿਆ ਆ ਜਿਹੜਾ ਉਹ ਨਸ਼ਿਆਂ ਦਾ ਵਗ ਰਿਹਾ, ਚਿੱਟੇ ਦਾ ਵਗ ਰਿਹਾ। ਸਭ ਤੋਂ ਵੱਧ ਜੇ ਅੱਜ ਕੋਈ ਨੌਜਵਾਨ ਮਰ ਰਿਹਾ ਤਾਂ ਉਹ ਪੰਜਾਬ ਦਾ ਪੁੱਤ ਮਰ ਰਿਹਾ, ਟੀਕੇ ਲਾ ਲਾ ਕੇ ਮਰ ਰਿਹਾ। ਔਰ ਇਹਦੇ ਜ਼ਿੰਮੇਵਾਰ ਅਸੀਂ ਇਕੱਲੀ ਸਰਕਾਰ ਨੂੰ ਨਹੀਂ ਕਹਿ ਸਕਦੇ, ਇਹਦੇ ਜ਼ਿੰਮੇਵਾਰ ਅਸੀਂ ਸਾਰੇ ਹਾਂ, ਕਿਉਂਕਿ ਜਦੋਂ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਦਾ ਤਾਂ ਅਸੀਂ ਉਹਦੇ ਖਿਲਾਫ ਜਾਣ ਤੋਂ ਰੁਕ ਜਾਂਦੇ ਹਾਂ। ਇਸੇ ਕਾਰਨ ਸਾਨੂੰ ਸਾਰੀ ਮਾਰ ਪੈ ਰਹੀ ਆ। ਸੋ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਪੰਜਾਬੀਅਤ ਨੂੰ ਬਚਾਉਣ ਦੀ ਲੋੜ ਹੈ, ਨੌਜਵਾਨੀ ਨੂੰ ਬਚਾਉਣ ਦੀ ਲੋੜ ਹੈ। ਔਰ ਦਲਿਤ ਸਮਾਜ ਸੇਵਾ ਸੰਗਠਨ ਆ ਸਾਡੀਆਂ ਭੈਣਾਂ ਦੇ ਸਹਾਰੇ ਦੇ ਨਾਲ, ਸਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਪੰਜਾਬ ਨੂੰ ਬਚਾਉਣ ਲਈ ਉਹ ਅੱਗੇ ਆਇਆ। ਕਿਉਂਕਿ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਤੁਸੀਂ ਸਾਰੀ ਖਬਰ ਦੇਸ਼ ਵਿਦੇਸ਼ ਦੇ ਵਿੱਚ ਪਹੁੰਚਾਉਂਦੇ ਹੋ।
ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਇਕੱਠ ਕੀਤਾ ਗਿਆ?
ਸਭ ਤੋਂ ਪਹਿਲੇ ਜੀ ਤੁਹਾਡਾ ਧੰਨਵਾਦ, ਤੁਸੀਂ ਹਮੇਸ਼ਾ ਹੀ ਪੰਜਾਬ ਦੇ ਹੱਕ ਵਿੱਚ ਖੜ੍ਹਦੇ ਹੋ ਤੇ ਸਾਡੀਆਂ ਜੋ ਵੀ ਗੱਲਾਂ ਬਾਤਾਂ ਆ ਟੀਮਾਂ ਦੀਆਂ, ਉਹ ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਲਿਜਾਂਦੇ ਹੋ। ਅਸੀਂ ਸਭ ਤੋਂ ਪਹਿਲੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਅਤੇ ਆਪ ਜੀ ਨੂੰ ਜੀ ਆਇਆਂ ਆਖਦੇ ਹਾਂ। ਅੱਜ ਇੱਥੇ ਸਾਡਾ ਜੋ ਮੁਕਤਸਰ ਸਾਡੀ ਭੈਣ ਆ ਸੁਖੀ ਹਾਜੀ ਜੀ, ਇਹਨਾਂ ਵੱਲੋਂ ਅੱਜ ਇੱਕ ਵਿਸ਼ੇਸ਼ ਮੀਟਿੰਗ ਇਹਨਾਂ ਦੇ ਗ੍ਰਹਿ ਵਿਖੇ, ਇਹਨਾਂ ਦੇ ਘਰ ਵਿੱਚ ਰੱਖੀ ਗਈ ਹੈ। ਨਸ਼ਿਆਂ ਦੇ ਖਿਲਾਫ ਦਲਿਤ ਸਮਾਜ ਸੇਵਾ ਸੰਗਠਨ ਦੀ ਟੀਮ ਨੂੰ ਬੁਲਾਇਆ ਇਹਨਾਂ ਨੇ ਔਰ ਇੱਥੇ ਅੱਜ ਨਿਯੁਕਤੀਆਂ ਵੀ ਕੀਤੀਆਂ ਪੰਜ। ਸੋ ਜਿਨ੍ਹਾਂ ਵਿੱਚ ਸਾਡੇ ਚੇਅਰਮੈਨ ਅੰਗਰੇਜ਼ ਸਿੰਘ ਜੀ ਕੰਗ, ਉਹਨਾਂ ਨਾਲ ਹੋਰ ਦੋ ਸਾਥੀ ਹਨ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਪੰਜਾਬ ਹੈ, ਇੱਥੇ ਨਸ਼ਿਆਂ ਦਾ ਹੜ੍ਹ ਵਗਦਾ ਪਿਆ, ਇੱਥੇ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਆ। ਸੋ ਸਾਡੇ ਭੈਣਾਂ ਨੇ, ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ ਮਾਲਵਾ ਖੇਤਰ ਦੇ ਵਿੱਚ। ਅਸੀਂ ਸਮਝਦੇ ਹਾਂ ਵੀ ਇੱਧਰੋਂ ਜਿਹੜਾ ਇਹ ਨਸ਼ਾ ਇਹ ਮੁੱਕਣਾ ਚਾਹੀਦਾ ਪੰਜਾਬ ਵਿੱਚੋਂ ਤੇ ਸਾਡੇ ਬੱਚਿਆਂ ਨੂੰ ਕੋਈ ਰੁਜ਼ਗਾਰ ਦੇਣੇ ਚਾਹੀਦੇ ਆ। ਸਰਕਾਰਾਂ ਸੁੱਤੀਆਂ ਪਈਆਂ ਆ, ਹਰ ਵਾਰ ਵਾਅਦੇ ਕਰਕੇ ਦੌੜ ਜਾਂਦੀਆਂ ਸਰਕਾਰਾਂ, ਕੋਈ ਵੀ ਸਰਕਾਰ ਕਾਮਯਾਬ ਨਹੀਂ। ਸੋ ਦਲਿਤ ਸਮਾਜ ਸੇਵਾ ਸੰਗਠਨ ਇੱਕ ਸੰਗਠਨ ਹੈ ਡਾਕਟਰ ਭੀਮ ਰਾਓ ਦੀ ਆਈਡੀਓਲੋਜੀ ਨੂੰ ਲੈ ਕੇ। ਜਾਗੋ ਤੇ ਆਪਣਾ ਹੱਕ ਲਵੋ। ਜੈ ਭੀਮ, ਜੈ ਭਾਰਤ।
ਅੱਜ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜੈ ਭੀਮ, ਜੈ ਭਾਰਤ। ਮੇਰੇ ਵੱਲੋਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣੀ ਆ। ਮੈਂ ਸਤਿਕਾਰ ਕਰਦਾ ਜੀ ਸਾਡੇ ਪ੍ਰਧਾਨ ਜੀ ਦਾ ਤੇ ਸਾਡੀ ਸਾਰੀ ਸਮੁੱਚੀ ਟੀਮ ਦਾ ਵੀ ਇੱਥੇ ਆ ਕੇ ਸਾਡੇ ਲਈ ਇਕੱਠ ਕੀਤਾ ਅਤੇ ਸਾਡੇ ਲੋਕਾਂ ਨੂੰ ਜਾਗਰਤ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਹਮੇਸ਼ ਸਿੰਘ ਹੈਣਾ ਜੀ ਅਤੇ ਮੀਡੀਆ ਦਾ। ਮੈਂ ਚੇਅਰਮੈਨ ਸ੍ਰੀ ਮੁਕਤਸਰ ਸਾਹਿਬ ਤੋਂ ਅੰਗਰੇਜ਼ ਕੰਗ, ਪਿੰਡ ਮੇਰਾ ਆਨੰਦਗੜ੍ਹ ਆ ਜੀ। ਜੋ ਕਿਸੇ ਭੈਣ ਭਰਾ ਨੂੰ ਜ਼ਰੂਰਤ ਹੋਵੇ ਕੰਮ ਧੰਦੇ ਦੀ ਤਾਂ ਮੈਨੂੰ ਸੰਪਰਕ ਕਰ ਸਕਦਾ। ਜੈ ਭੀਮ, ਜੈ ਭਾਰਤ।